ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ 10 ਸਫਿਸਟੀਕੇਟਿਡ ਵੈਪਨ ਅਸੀਂ ਫੜੇ ਹੈ ਔਰ ਬਾਰਡਰ ਏਰੀਏ ਦੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਇੱਕ ਫਾਜ਼ਲਕਾ ਦਾ ਇੱਕ ਅੰਮ੍ਰਿਤਸਰ ਦਾ ਇੱਕ ਤਰਨਤਾਰਨ ਦਾ ਸੋ ਬੇਸਿਕਲੀ ਇਹ ਜਿਹੜੇ ਪਿਸਟਲ ਨੇ 10 ਦੇ 10 ਇਹ ਚ ਚਾਰ ਬਲੌਕ ਹੈ 9mm ਔਰ 6 ਹੈਗੇ ਆ 0.30 ਬੋਰ ਦੇ ਚਾਈਨਿਸ ਮੇਡ ਇਹ ਸਾਰੇ ਕ੍ਰਾਸ ਬਾਰਡਰ ਡਰੋਨ ਰਾਹੀਂ ਆਏ ਆ ਡਿਫਰੈਂਟ ਕਨਸਾਈਨਮੈਂਟ ਦੇ ਵਿੱਚ ਔਰ ਇਹਦੇ ਤੇ ਅੱਧਾ ਕਿਲੋ ਆਫੀ ਆਫੀਮ ਵੀ ਫੜੀ ਗਈ ਹੈ ਇੱਕ ਦੋਸ਼ੀ ਤੋਂ ਸੋ ਬੇਸਿਕਲੀ ਜਿਹੜਾ ਹੈ ਰਾਜਨ ਪਹਿਲਾਂ ਫੜਿਆ ਸਾਡੇ CIA ਸਟਾਫ ਦੇ ਇੰਸਪੈਕਟਰ ਸਾਹਿਬ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ ਮੋਲਕਦੀਪ ਹੋਣਾ ਦੇ ਉਦੇ ਤੋਂ ਪਹਿਲਾਂ ਇੱਕ 30 ਬੋਰ ਦਾ ਪਿਸਤਲ ਰਿਕਵਰ ਹੋਇਆ ਉਸ ਤੋਂ ਬਾਅਦ ਸੁਰਿੰਦਰ ਨੂੰ ਫੜਿਆ ਉਹਦੀ ਪੁੱਛਗਿੱਛ ਤੇ ਜੋ ਕਿ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਉਹਦੇ ਤੋਂ ਚਾਰ ਪਿਸਤਲ ਫੜੇ ਗਏ ਤਿੰਨ 30 ਬੋਰ ਦੇ ਇੱਕ 9mm ਦਾ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਜਗਜੀਤ ਨੂੰ ਫੜਿਆ ਉਹ ਤੋਂ ਪੰਜ ਪਿਸਤਲ ਜਿਸ ਵਿੱਚ ਤਿੰਨ ਬਲੌਕ ਸੀਗੇ 9mm ਤੇ ਦੋ 30 ਬੋਰ ਦੇ ਪਿਸਤਲ ਲੋ ਰਿਕਵਰ ਹੁੰਦੇ ਆ ਜਿਹੜਾ ਜਗਜੀਤ ਹੈ ਇਹ 4-5 ਮਹੀਨੇ ਪਹਿਲਾਂ ਦੁਬਈ ਤੋਂ ਵਾਪਸ ਆਇਆ ਹੈ ਸਰਾਏ ਅਮਾਨਤ ਖਾਨ ਏਰੀਆ ਤਰਨਤੰਨ ਦਾ ਰਹਿਣ ਵਾਲਾ ਚੀਮਾ ਕਲਾਂ ਦਾ ਤੇ ਜਿਹੜਾ ਸੁਰਿੰਦਰਪਾਲ ਪਾਲੀ ਹੈ ਟਾਲੀ ਵਾਲਾ ਪਿੰਡ ਹੈ ਸਦਰ ਜਲਾਲਾਬਾਦ ਫਾਜ਼ਲਕਾਚ ਰਾਜਨ ਜਿਹੜਾ ਫੈਸਪੁਰਾ ਅਮਰਸਰ ਦਾ ਬੇਸਿਕਲੀ ਕਾਮਨ ਪੁਆਇੰਟ ਉਹੀ ਫੇਰ ਦੁਬਾਰਾ ਜਿੱਦਾਂ ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਪਾਕ ਪੇ ਸਮਗਲਰਸ ਔਰ ਵਕ ਵਕ ਸੈਕਟਰਸ ਦੇ ਵਿੱਚ ਡਰਾਪਿੰਗ ਕਰਾ ਕੇ ਇਹਨਾਂ ਥਰੂ ਕੋਆਰਡੀਨੇਟ ਕਰਾਉਂਦੇ ਨੇ ਇਹਦੇ ਚ ਜਿਹੜੇ ਅਸੀਂ ਸੈਕਟਰ ਸਾਹਮਣੇ ਆਏ ਨੇ ਉਹ ਤਰਨਤਾਰਨ ਫਾਜ਼ਲਕਾ ਤੇ ਅਮਰਸਰ ਸੈਕਟਰ ਤਿੰਨ ਸੈਕਟਰ ਇਹਦੇ ਚ ਜਿਹੜੇ ਥਰੂ ਲੋਕੇਸ਼ਨ ਜਿਹੜੀਆਂ ਸੋਸ਼ਲ ਮੀਡੀਆ WhatsApp ਵਗੈਰਾ ਦੇ ਥਰੂ ਲੋਕੇਸ਼ਨ ਦੇ ਉੱਤੇ ਡਰਾਪਿੰਗ ਕਰਾਈ ਜਾਂਦੀ ਸੀਗੀ ਔਰ ਮੇਨ ਜਿਹੜਾ ਹੈਗਾ ਕਿ ਸੁਰਿੰਦਰ ਦਾਣਾ ਪਿੰਡ ਹੈ ਇਹ ਵੀ ਇੰਟਰਨੈਸ਼ਨਲ ਬਾਰਡਰ ਦੇ ਬਹੁਤ ਨੇੜੇ ਹੈ ਜਲਾਲਾਬਾਦ ਦੇ ਵਿੱਚ ਤੇ ਜਿਹੜਾ ਜਗਜੀਤ ਦਾ ਪਿੰਡ ਆ ਉਹ ਵੀ ਬਿਲਕੁਲ ਸਰਾਏ ਮੰਤਖਾਨ ਜਿਹੜਾ ਇਹਦਾ ਪਿੰਡ ਹੈਗਾ ਚੀਮਾ ਕਲਾ ਉਹ ਵੀ ਬਾਰਡਰ ਦੇ ਉੱਤੇ ਹੀ ਆ ਬਿਲਕੁਲ ਤਰਨਤਾਰਨ ਚ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਬਿਕੋਜ਼ ਦੀਵਾਲੀ ਦੇ ਦਿਨ ਨੇ ਔਰ ਜੇ 10 ਸਫਿਸਟੀਕੇਟਿਡ ਜਿਹੜੇ ਵੈਪਨਸ ਨੇ ਟਰੋਰ ਮੋਡਿਊਲ ਦੇ ਕੋਲ ਆ ਜਾਂਦੇ ਜਾਂ ਕਿਸੇ ਆਰਗੇਨਾਈਜ਼ਡ ਗੈਂਗ ਕੋਲ ਆ ਜਾਂਦੇ ਤਾਂ ਬੜਾ ਨੁਕਸਾਨ ਹੋ ਸਕਦਾ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੰਟੈਲੀਜੈਂਸ ਸਪੇਸ ਆਪਰੇਸ਼ਨ ਹੈ ਜਿੱਚ ਸਾਡੀ ਟੀਮ ਜਿਹਦੇ ਚ ਰਵਿੰਦਰਪਾਲ ਜੀ ਨੇ ਸਾਡੇ ਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਸਾਰਾ ਡਿਵੈਲਪ ਕਰਕੇ ਇੰਨੀ ਵੱਡੀ ਰਿਕਵਰੀ ਕੀਤੀ ਹੈ ਔਰ ਇਹ ਤੇ ਅਸੀਂ ਜਿਹੜੇ ਫਾਈਨੈਂਸ਼ੀਅਲ ਐਂਗਲ ਵੀ ਇਹਨਾਂ ਦੇ ਸਾਰਾ ਬੈਂਕ ਅਕਾਊਂਟ ਵਗੈਰਾ ਅਸੀਂ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ ਤਿੰਨੋਂ ਮੁਲਜ਼ਮਾਂ ਦੇ ਔਰ ਫੋਨ ਦੇ ਵੀ ਸਾਰੇ ਜਿਹੜਾ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਵੀ ਕਿੱਦਾਂ ਕਿੱਦਾਂ ਇਹਨਾਂ ਦੇ ਕਨੈਕਸ਼ਨ ਬਣੇ ਹਫੀਮ ਜਿਹੜੀ ਅੱਧਾ ਕਿਲੋ ਉਹ ਵੀ ਅਸੀਂ ਚੈੱਕ ਕੀਤੀ ਹੈ ਕਿ ਮ ਕਰ ਰਹੇ ਹਾਂ ਵੀ ਕਿੱਥੋਂ ਦਾ ਸੋਰਸ ਹੈਗਾ ਮੇਨ ਜਿਹੜੀ ਇਸ਼ੂ ਹੈਗਾ ਕਿ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਬਹੁਤ ਸਾਰੇ ਡਰੋਨ ਰਾਹੀਂ ਹਥਿਆਰ ਔਰ ਜਿਹੜੀਆਂ ਇਲੀਗਲ ਚੀਜ਼ਾਂ ਚਾਹੇ ਉਹ ਡਰੱਗ ਹੋਵੇ ਜਾਂ ਐਕਸਪਲੋਸਿਵ ਹੋਣ ਉਹ ਆ ਰਹੀਆਂ ਤੇ ਉਹਦੇ ਤੇ ਸਾਨੂੰ ਹੋਰ ਚੌਕਸੀ ਅਸੀਂ ਵਰਤ ਰਹੇ ਹਾਂ ਬੀਐਸਐਫ ਨਾਲ ਵੀ ਬੜੀ ਅੱਛੀ ਕੋਆਰਡੀਨੇਸ਼ਨ ਹੈ ਬਾਕੀ ਐਨਸੀਬੀ ਤੇ ਹੋਰ ਏਜੰਸੀਆਂ ਨਾਲ ਵੀ ਸਾਰਾ ਅਸੀਂ ਤਾਲਮੇਲ ਨਾ ਕੰਮ ਕਰ ਰਹੇ ਹਾਂ ਬਟ ਇੱਕ ਸਾਡੇ ਜਿਹੜੇ ਗਵਾਂਡ ਦੇ ਮੁਲਕ ਦੇ ਵਿੱਚੋਂ ਬਦਮਨੀ ਫਲਾਉਣ ਦੀ ਗੱਲ ਜਾਂ ਸੈਂਸੇਸ਼ਨਲ ਕ੍ਰਾਈਮ ਕਰਾਉਣ ਦੀ ਜਿਹੜੀ ਗੱਲ ਹੈ ਉਹ ਲਗਾਤਾਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ ਪਰ ਪੰਜਾਬ ਪੁਲਿਸ ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਇਸ ਗੱਲ ਤੋਂ ਬਾਅਦ ਅਸੀਂ ਪੂਰੇ ਸਤਰਕਾ ਔਰ ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਔਰ ਵਧੀਆ ਕਾਮਯਾਬੀ ਪ੍ਰਾਪਤ ਕੀਤੀ ਹੈ